ਜਦ ਦੁਸਹਿਰੇ ਦੀ ਗੱਲ ਹੁੰਦੀ ਹੈ ਤਾਂ ਫਿਰ ਪੰਚਕੂਲੇ ਦੀ ਗੱਲ ਹਮੇਸ਼ਾ ਹੁੰਦੀ ਹੈ, ਕਿਉਂਕਿ ਪੰਚਕੂਲੇ 'ਚ ਹੀ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਸਭ ਤੋਂ ਉੱਚਾ ਰਾਵਣ ਉਹ ਬਣਦਾ ਆ ਰਿਹਾ ਹੈ। ਜੇ ਇਸ ਵਾਰ ਦੀ ਗੱਲ ਕਰ ਲਈਏ, ਇਸ ਵਾਰ ਵੀ 180 ਫੀਟ ਦੇ ਕਰੀਬ ਦਾ ਜਿਹੜਾ ਹੈਗਾ ਉਹ ਰਾਵਣ ਬਣਿਆ, ਜਿਹਦੀ ਲਾਗਤ 25 ਲੱਖ ਰੁਪਏ ਦੇ ਨਾਲ ਜਿਹੜਾ ਹੈਗਾ ਰਾਵਣ ਤਿਆਰ ਕੀਤਾ ਗਿਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਸਾਹਮਣੇ ਇੱਕ ਮਾਲ ਹੈ, ਉਹ ਮਾਲ ਕਿੰਨਾ ਉੱਚਾ ਹੋਏਗਾ ਜਿਹਦੀ 6 ਤੋਂ 7 ਫਲੋਰਾਂ ਨੇ, ਤਾਂ ਉਹਦੇ ਨਾਲ ਤੁਸੀਂ ਇਹ ਰਾਵਣ ਲਾ ਸਕਦੇ ਹੋ ਜੇ ਉਹਨਾਂ ਤੋਂ ਕਿਤੇ ਹੀ ਡਬਲ ਤੋਂ ਵੀ ਉੱਤੇ ਜਿਹੜਾ ਹੈਗਾ ਉਹਦੇ ਲੈਂਥ ਚਲੀ ਜਾਂਦੀ ਹੈ। ਤੇ ਨਾਲ ਦੇ ਨਾਲ ਕਿਉਂਕਿ ਜੇ ਅਸੀਂ 2019 ਦੀ ਗੱਲ ਕਰ ਲਈਏ ਤਾਂ 221 ਫੀਟ ਦਾ ਰਾਵਣ ਜਿਹੜਾ ਹੈਗਾ ਉਹ ਦੇਸ਼ ਦਾ ਸਭ ਤੋਂ ਉੱਚਾ ਰਾਵਣ ਪੰਚਕੂਲੇ 'ਚ ਬਣਿਆ ਸੀਗਾ। ਇਸ ਵਾਰ ਵੀ ਜਿਹੜਾ ਹੈਗਾ ਸਭ ਤੋਂ ਉੱਚਾ ਰਾਵਣ ਹੈ, ਪਰ ਇਸ ਵਾਰੀ ਜਿਹੜੀ ਹੈ ਉਹ ਹਾਈਟ 180 ਫੀਟ ਕਰਤੀ, ਖਾਸ ਤੌਰ ਤੇ ਸੇਫਟੀ ਮੈਜਰਸ ਨੂੰ ਦੇਖਦੇ ਹੋਏ। ਬਰਾਲੇ ਵਾਲੇ ਜਿਹੜੇ ਹਮੇਸ਼ਾ ਤੋਂ ਬਣਾਉਂਦੇ ਆਏ ਨੇ, ਉਹਨਾਂ ਨੇ ਇਸ ਵਾਰੀ ਇਹਨੂੰ ਬਣਾਇਆ। ਤੇ ਨਾਲ ਦੇ ਨਾਲ ਇਹਦੇ ਵਿੱਚ ਵੀ ਘੱਟੋ ਘੱਟ ਕਹਿ ਲਈਏ ਕਿ 30,000 ਦੇ ਕਰੀਬ ਜਿਹੜਾ ਹੈਗਾ ਉਹ ਬਾਂਸ ਦੀ ਲੱਕੜੀ, ਉਹ ਕਿਹਾ ਜਾ ਰਿਹਾ ਕਿ ਉਹ 3000, ਮਾਫ ਕਰਨਾ, 3000 ਦੇ ਕਰੀਬ ਬਾਂਸ ਦੀ ਲੱਕੜੀ ਜਿਹੜੀ ਹੈ ਉਹ ਲਾਈ ਗਈ ਹੈ। 25 ਕੁਇੰਟਲ ਜਿਹੜਾ ਹੈਗਾ ਉਹਦੇ ਵਿੱਚ ਲੋਹਾ ਲਾਇਆ ਗਿਆ ਤੇ ਸਾਰਾ ਹੈਵੀ ਫੈਬਰਿਕ ਕੰਮ ਜਿਹੜਾ ਕੀਤਾ ਗਿਆ। ਤੇ ਖਾਸ ਤੌਰ ਤੇ ਜੇ ਤੁਸੀਂ ਕੱਪੜਿਆਂ ਦੀ ਗੱਲ ਕਰੋ, ਜੇ ਮੇਘਨਾਥ ਦੀ ਗੱਲ ਕਰ ਲਓ, ਕੁੰਭਕਰਨ ਦੀ ਗੱਲ ਕਰੋ, ਇਹ ਸਾਰੇ ਦੇ ਕੱਪੜਿਆਂ ਦੀ ਗੱਲ ਕਰ ਲਓ, ਤੇ ਕੱਪੜੇ ਤੁਸੀਂ ਇੱਕ ਵਾਰ ਤਸਵੀਰ ਦੇਖੋ, ਸਾਰਾ ਸਿਲਕ ਦੇ ਤਰੀਕੇ ਨਾਲ ਕੱਪੜਾ ਜਿਹੜਾ ਹੈਗਾ ਉਹ ਬਣਾਇਆ ਗਿਆ, ਜਿਵੇਂ ਸਿਲਕ ਹੁੰਦਾ, ਤਾਂ ਕਿ ਜਦ ਅੱਗ ਲੱਗੇ ਤੇ ਆਸ-ਪਾਸ ਦੇ ਇਲਾਕੇ 'ਚ ਨਾ ਫੈਲੇ। ਜਦ ਇਹ ਅੱਗ ਲੱਗੇ ਤਾਂ ਘੱਟੋ ਘੱਟ ਜਿਹੜੇ ਪਟਾਕੇ ਨੇ ਉਹ ਆਸ-ਪਾਸ ਇਲਾਕੇ ਜਿਹੜਾ ਹੈਗਾ ਉਹ ਉੱਥੇ ਹੀ ਢਹਿ ਜਾਣ, ਤਾਂ ਕਿ ਆਸ-ਪਾਸ ਜਿਹੜੇ ਲੋਕ ਇੱਥੇ ਕੁਝ ਹੀ ਦੇਰ 'ਚ ਅੰਦਰ ਹੈ, ਕਹਿ ਲਈਏ ਕਿ ਹਲੇ 2 ਵਜੇ ਨੇ, ਲਗਭਗ 3 ਘੰਟੇ ਤੱਕ ਇਹ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇਹ ਸਾਰੀ ਭਰੀ ਹੋਣੀ ਹੈ। ਉਹਨਾਂ ਨੂੰ ਕਿਸੇ ਤਰੀਕੇ ਦਾ ਜਿਹੜਾ ਕਿ ਉਹ ਡੈਮੇਜ ਨਾ ਪਹੁੰਚੇ, ਇਸ ਕਰਕੇ ਇਸ ਤਰੀਕੇ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ। ਆਸ-ਪਾਸ ਦੀ ਵੀ ਤੁਹਾਨੂੰ ਤਸਵੀਰ ਦਿਖਾ ਦਿੰਦੇ, ਕਿਉਂਕਿ ਇਹਨੂੰ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਉਹ ਫੈਂਸਿੰਗ ਕੀਤੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ, ਤਾਂ ਕਿ ਜਦ ਇਹ ਡਿੱਗਦੇ ਨੇ ਤਾਂ ਕਈ ਵਾਰੀ ਲੋਕ ਕੋਸ਼ਿਸ਼ ਕਰਦੇ ਨੇ ਅੱਗੇ ਜਾ ਕੇ ਜਿਹੜਾ ਹੈਗਾ ਉਹ ਲੱਕੜ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਕਈ ਸ਼ਰਾਰਤੀ ਤੱਤਵ ਹੁੰਦੇ ਨੇ ਇੱਕ ਦੂਜੇ ਨੂੰ ਧੱਕਾ ਨਾ ਲਾ ਦੇਣ। ਇਸ ਕਰਕੇ ਜਿਹੜਾ ਹੈਗਾ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨਾ ਦੂਰ ਬਚਾਅ ਹੋ ਸਕੇ ਉਨਾ ਵਧੀਆ, ਕਿਉਂਕਿ ਇੱਥੇ ਇਹ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਵੀ ਪਹੁੰਚਣਗੇ ਹਰਿਆਣੇ ਦੇ 4 4:30 ਵਜੇ ਦੇ ਕਰੀਬ, ਤੇ ਇਸ ਕਰਕੇ ਤਿਆਰੀਆਂ ਜਿਹੜੀਆਂ ਨੇ ਉਹ ਪੂਰੀ ਤਰੀਕੇ ਨਾਲ ਕੀਤੀਆਂ ਗਈਆਂ ਨੇ। ਇੰਤਜ਼ਾਰ ਆਹੀ ਹੈ।
ਤੁਸੀਂ ਤਸਵੀਰਾਂ ਇਸੇ ਤਰੀਕੇ ਦਿਖਾਉਂਦੇ ਰਹੋ। ਸਾਡੇ ਨਾਲ ਚੰਡੀਗੜ੍ਹ ਤੋਂ ਪੂਜਾ ਵਰਮਾ ਵੀ ਬਣੇ ਹੋਏ ਨੇ। ਪੂਜਾ, ਦੁਸਹਿਰੇ ਦੀ ਰੌਣਕਾਂ ਚੰਡੀਗੜ੍ਹ ਦੇ ਵਿੱਚ ਵੀ ਦਿਖਾਓ ਤੁਸੀਂ, ਕਿਉਂਕਿ ਕਿਹਾ ਜਾ ਰਿਹਾ ਤਕਰੀਬਨ 30 ਜਗ੍ਹਾ ਤੇ ਅੱਜ ਰਾਵਣ ਦਹਨ ਕੀਤਾ ਜਾਏਗਾ ਚੰਡੀਗੜ੍ਹ 'ਚ।
ਦੇਖੋ, ਚੰਡੀਗੜ੍ਹ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਹਰ ਸਾਲ ਦੀ ਤਰ੍ਹਾਂ ਸਭ ਤੋਂ ਉੱਚਾ ਰਾਵਣ ਜਿਹੜਾ ਹੈ ਉਹ ਚੰਡੀਗੜ੍ਹ ਦੇ ਸੈਕਟਰ 46 ਜਿਹੜਾ ਦੁਸਹਿਰਾ ਗਰਾਊਂਡ ਹੈ ਉੱਥੇ ਹੀ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ, 101 ਫੀਟ ਦਾ ਰਾਵਣ ਹੈ ਤੇ 90 ਤੇ 95 ਫੀਟ ਦੇ ਜਿਹੜੇ ਨੇ ਉਹ ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਤੁਹਾਨੂੰ ਇੱਥੇ ਨਜ਼ਰ ਆ ਰਹੇ ਹੋਣੇ। ਖਾਸ ਗੱਲ ਇਹ ਰਹਿੰਦੀ ਹੈ ਕਿ ਗ੍ਰੀਨ ਪਟਾਕੇ ਅਤੇ ਲੇਜ਼ਰ ਲਾਈਟ ਦੇ ਨਾਲ ਹੀ ਜਿਹੜਾ ਇਹਨਾਂ ਦਾ ਦਹਨ ਕੀਤਾ ਜਾਂਦਾ ਹੈ, ਇਹਨਾਂ ਨੂੰ ਸਾੜਿਆ ਜਾਂਦਾ ਹੈ। ਤੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪੰਜਾਬ ਦੇ ਰਾਜਪਾਲ, ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਇੱਥੇ ਪਹੁੰਚਣਗੇ। ਲੋਕਾਂ ਦੇ ਬੈਠਣ ਦੇ ਲਈ ਹਰ ਸਾਲ ਦੀ ਤਰ੍ਹਾਂ ਜਿਹੜੀ ਰਾਮਲੀਲਾ ਕਮੇਟੀਆਂ ਨੇ ਉਹਨਾਂ ਵੱਲੋਂ ਬੈਠਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ, ਕਿਉਂਕਿ ਚੰਡੀਗੜ੍ਹ ਦੇ ਕਈ ਲੋਕ ਇੱਥੇ ਪਹੁੰਚਦੇ ਨੇ। ਸਿਕਿਉਰਿਟੀ ਦੇ ਇੰਤਜ਼ਾਮ ਵੀ ਜਿਹੜੇ ਇੱਥੇ ਕੀਤੇ ਗਏ ਨੇ। ਆਸ-ਪਾਸ ਅਸੀਂ ਦੇਖ ਸਕਦੇ ਹਾਂ ਕਿ ਪੁਲਿਸ ਮੁਲਾਜ਼ਮ ਦੀ ਤੈਨਾਤੀਆਂ ਜਿਹੜੀ ਹੈ ਉਹ ਹੁਣ ਤੋਂ ਹੀ ਕੀਤੀਆਂ ਗਈਆਂ ਨੇ। ਰਾਤ ਨੂੰ ਸ਼ਾਮ ਦੇ ਸਮੇਂ ਜਿਹੜਾ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ ਹੈ, ਲੋਕਾਂ ਨੂੰ ਜਿਹੜਾ ਇੱਥੇ ਗੱਡੀਆਂ ਜਿਹੜੀਆਂ ਉਹ ਰੋਕ ਦਿੱਤੀਆਂ ਜਾਂਦੀਆਂ ਨੇ, ਬੈਰੀਕੇਡਿੰਗ ਕੀਤੀਆਂ ਜਾਂਦੀਆਂ ਨੇ ਤਾਂ ਜੋ ਕਿਸੇ ਤਰੀਕੇ ਨਾਲ ਕੋਈ ਵੀ ਅਜਿਹੀ ਘਟਨਾ ਨਾ ਹੋਵੇ ਜਿਸ ਦੇ ਨਾਲ ਜਿਹੜਾ ਹੈ ਉਹ ਜਿਹੜਾ ਤਿਉਹਾਰ ਹੈ ਉਸ ਦੇ ਵਿੱਚ ਕੋਈ ਭੰਗ ਹੋਣ। ਤੇ ਕਿਉਂਕਿ ਇਹ ਜਿਹੜਾ ਤਿਉਹਾਰ ਹੈ ਬੁਰਾਈ ਤੇ ਅੱਛਾਈ ਜਿੱਤ ਦਾ ਪ੍ਰਤੀਕ ਹੈ ਦੁਸਹਿਰਾ, ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸਨਾਤਨ ਧਰਮ ਦੁਸਹਿਰਾ ਕਮੇਟੀ 46 ਵੱਲੋਂ ਵੱਡੀ ਧੂਮਧਾਮ ਨਾਲ ਸ਼ਰਧਾ ਦੇ ਨਾਲ ਇਸ ਨੂੰ ਮਨਾਇਆ ਜਾ ਰਿਹਾ ਹੈ। ਸੈਕਟਰ 46 ਦੇ ਦੁਸਹਿਰਾ ਗਰਾਊਂਡ ਦੇ ਵਿੱਚ ਸ਼੍ਰੀ ਸਨਾਤਨ ਧਰਮ ਮੰਦਿਰ ਕਮੇਟੀ ਵੱਲੋਂ ਜਿਹੜਾ ਇਸ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਅਸੀਂ ਕਹਿ ਸਕਦੇ ਹਾਂ ਕਿ 28ਵੀਂ ਵਾਰ ਹੈ ਕਿ ਜਦੋਂ ਇਸ ਕਮੇਟੀ ਵੱਲੋਂ ਰਾਵਣ ਇੱਥੇ ਤਿਆਰ ਕਰਕੇ ਹਰ ਸਾਲ ਦੀ ਤਰ੍ਹਾਂ ਖੜੇ ਕੀਤੇ ਗਏ ਨੇ। ਇਸ ਵਾਰ ਪੂਰਾ ਇੱਕ ਲੰਕਾ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਰਾਵਣ ਦੀ ਲੰਕਾ ਆਖਿਰ ਕਿਸ ਤਰੀਕੇ ਸੀਗੀ ਤੇ ਸ਼ਾਮ ਦੀ ਜਿਹੜੀ ਤਿਆਰੀਆਂ ਹੈ ਪ੍ਰੋਗਰਾਮ ਦੀ, ਉਹ ਵੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਮੁੱਖ ਮਹਿਮਾਨਾਂ ਨੇ ਆਣਾ, ਇਸ ਕਰਕੇ ਸੁਰੱਖਿਆ ਦੇ ਜਿਹੜੇ ਹੈ ਉਹ ਪੁਖਤਾ ਇੰਤਜ਼ਾਮ ਵੀ ਕਰਨੇ ਪੈਣਗੇ ਤਾਂ ਜੋ ਜਿਹੜੇ ਬੱਚੇ ਖਾਸ ਕਰ ਜ਼ਿਆਦਾ ਅਸੀਂ ਕਹੀਏ ਕਿ ਐਕਸਾਈਟਿਡ ਰਹਿੰਦੇ ਹੈ ਦੁਸਹਿਰਾ ਦੇ ਤਿਉਹਾਰ ਦੇ ਲਈ, ਰਾਵਣ ਦਹਨ ਦੇ ਲਈ। ਹਾਲਾਂਕਿ ਇਸ ਦੀ ਮਹੱਤਵਤਾ ਬਹੁਤ ਅਲੱਗ ਹੈ, ਲੇਕਿਨ ਬੱਚਿਆਂ ਦੇ ਲਈ ਹੁੰਦਾ ਹੈ ਕਿ ਬੜੀ ਖੁਸ਼ੀ ਦਾ ਤੇ ਕੀ ਸੰਸਕ੍ਰਿਤੀ ਹੈ ਭਾਰਤ ਦੀ, ਉਹ ਵੀ ਉਹਨਾਂ ਨੂੰ ਦੇਖਣ ਨੂੰ ਮਿਲਦਾ। ਇਸ ਕਰਕੇ ਕਹਿ ਸਕਦੇ ਹਾਂ ਕਿ ਸ਼ਹਿਰ ਦੇ
ਗੁਰਦਾਸਪੁਰ ਤੋਂ ਰੋਹਿਤ ਮਹਾਜਨ ਵੀ ਜੁੜ ਚੁੱਕੇ ਨੇ। ਅਸੀਂ ਗੁਰਦਾਸਪੁਰ ਦੇ ਵਿੱਚ ਵੀ ਰੌਣਕਾਂ ਦੇਖਾਂਗੇ ਕਿ ਉੱਥੇ ਕਿਸ ਤਰੀਕੇ ਦੇ ਨਾਲ ਰਾਵਣ ਜਿਹੜਾ ਦਹਨ ਕੀਤਾ ਜਾਏਗਾ। ਔਰ ਰੋਹਿਤ, ਤਸਵੀਰਾਂ ਜ਼ਰੂਰ ਦਿਖਾਓ ਆਸ-ਪਾਸ ਦੀਆਂ ਔਰ ਕਿਸ ਤਰੀਕੇ ਦੇ ਇੰਤਜ਼ਾਮ ਨੇ ਇਸ ਵਕਤ।
ਜੀ ਬਿਲਕੁਲ ਪ੍ਰਿਯੰਕਾ, ਇਸ ਵਕਤ ਅਸੀਂ ਗੁਰਦਾਸਪੁਰ ਦੇ ਦੁਸਹਿਰਾ ਗਰਾਊਂਡ, ਜੋ ਕਿ ਜੀਐਨਡੀਯੂ ਕੈਂਪਸ ਦੇ ਸਾਹਮਣੇ ਇਸ ਵਾਰ ਜਿਹੜਾ ਦੁਸਹਿਰਾ ਪਰਵ ਜਿਹੜਾ ਮਨਾਇਆ ਜਾ ਰਿਹਾ ਔਰ ਬੁਰਾਈ ਤੇ ਅੱਛਾਈ ਦਾ ਜਿਹੜਾ ਪ੍ਰਤੀਕ ਹੈ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਅੱਜ ਦੇ ਦਿਨ ਜਿਸ ਤਰੀਕੇ ਦੇ ਨਾਲ ਬਦੀ ਤੇ ਜਿਹੜੀ ਨੇਕੀ ਦੀ ਜਿੱਤ ਹੋਈ ਸੀ, ਤੋਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਦੁਸਹਿਰਾ ਪਰਵ ਹੈ ਅੱਜ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਕਤ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਨੇ ਗੁਰਦਾਸਪੁਰ ਦੇ ਜੀਐਨਡੀਯੂ ਕੈਂਪਸ ਦੇ ਸਾਹਮਣੇ ਜਿਹੜਾ ਦੁਸਹਿਰਾ ਪਰਵ ਮਨਾਇਆ ਜਾ ਰਿਹਾ ਔਰ ਦੁਸਹਿਰਾ ਕਮੇਟੀ ਦੇ ਜਿਹੜੇ ਸਦੱਸਿਆ ਨੇ ਉਹ ਵੀ ਇਸ ਵਕਤ ਇੱਥੇ ਮੌਜੂਦ ਨੇ। ਜ਼ਰੂਰ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਕਿ ਇਸ ਵਕਤ ਜਿਹੜੀਆਂ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਅੱਜ ਦੁਸਹਿਰਾ ਪਰਵ ਪੂਰੇ ਦੇਸ਼ ਭਰ 'ਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਗੁਰਦਾਸਪੁਰ ਦੀਆਂ ਤਸਵੀਰਾਂ ਨੇ ਔਰ ਕੀ ਮੈਸੇਜ ਜਿਹੜਾ ਤੁਹਾਡੇ ਵੱਲੋਂ ਅੱਜ ਇਸ ਮੌਕੇ ਤੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਦੁਸਹਿਰੇ ਦੇ ਪਰਬ ਦਾ ਲੱਖ ਲੱਖ ਵਧਾਈ ਦਿੰਦਾ ਵਾਂ। ਇਹ ਤਿਉਹਾਰ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਆ। ਇਹ ਸਾਨੂੰ ਸਿੱਖਿਆ ਦਿੰਦਾ ਵਾ ਕਿ ਚਾਹੇ ਅਸੀਂ ਜਿੱਡੇ ਮਰਜ਼ੀ ਵੱਡੇ ਅਹੁਦੇ ਤੇ ਬੈਠ ਜਾਈਏ, ਸਾਡੇ ਮਨ ਦੇ ਅੰਦਰ ਹੰਕਾਰ ਨਹੀਂ ਹੋਣਾ ਚਾਹੀਦਾ ਔਰ ਹੰਕਾਰ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਵਾ। ਰਾਵਣ ਬਹੁਤ ਵੱਡਾ ਵਿਦਵਾਨ ਸੀਗਾ, ਰਾਮਚੰਦਰ ਜੀ ਤੋਂ ਬਰਾਬਰ ਦਾ ਵਿਦਵਾਨ ਸੀਗਾ, ਲੇਕਿਨ ਕਿਤੇ ਨਾ ਕਿਤੇ ਉਹਦੇ ਕੋਲੋਂ ਕੁਤਾਹੀ ਹੋਈ ਆ ਤੇ ਤਾਂ ਹੀ ਉਹਨਾਂ ਦਾ ਜਿਹੜਾ ਵਾ ਇਸ ਤਰ੍ਹਾਂ ਜਲ ਪਿਆ ਵਾ। ਰਹੀ ਗੱਲ ਇਸ ਤਿਉਹਾਰ ਦੀ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਵਾ ਕਿ ਤੁਸੀਂ ਤਾਂ ਆਉਣਾ ਵਾ, ਲੇਕਿਨ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਓ, ਤਾਂ ਕਿ ਸਾਡੇ ਬੱਚੇ ਜਿਹੜੇ ਸਾਡੀ ਸੰਸਕ੍ਰਿਤੀ ਦੇ ਨਾਲ ਜੁੜੇ ਰਹਿਣ, ਉਹਨਾਂ ਨੂੰ ਭਗਵਾਨ ਰਾਮ ਦੇ ਜੀਵਨ ਬਾਰੇ ਪਤਾ ਲੱਗੇ, ਉਹਨਾਂ ਨੂੰ ਇਸ ਤਰ੍ਹਾਂ ਦਾ ਭਰਾ ਹੋਣਾ ਚਾਹੀਦਾ ਵਾ, ਕਿਸੇ ਦੀ ਪਤਨੀ ਹੋਣੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਰਿਮਾਈਂਡਸ ਕਰਦੀ ਆ।
ਸੋ ਇਹ ਪ੍ਰਿਯੰਕਾ, ਜਿਹੜਾ ਇਸ ਵਕਤ ਗੁਰਦਾਸਪੁਰ ਦੀ ਜਿਹੜੀਆਂ ਤਸਵੀਰਾਂ ਔਰ ਲੋਕ ਜਿਹੜੇ ਨੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਨੇ ਤਾਂ ਕਿ ਜਿਹੜਾ
ਜੀ ਰੋਹਿਤ, ਇੱਕ ਵਾਰ ਰਾਵਣ ਦੇ ਪੁਤਲੇ ਜਿਹੜੇ ਨੇ ਉਹ ਜ਼ਰੂਰ ਦਿਖਾਓ ਕਿ ਇਸ ਤਰੀਕੇ ਕਾਰੀਗਰਾਂ ਨੇ ਤਿਆਰ ਕੀਤੇ।
ਗੁਰਦਾਸਪੁਰ ਦੀਆਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਨੇ ਉਹ ਪਹੁੰਚੇ ਹੋਏ ਨੇ ਔਰ ਨਤਮਸਤਕ ਹੋ ਰਹੇ ਨੇ ਇਸ ਵਕਤ, ਕਿਉਂਕਿ ਰਾਵਣ ਦਸ਼ਾਨਨ ਜਿਹੜੇ ਰਾਵਣ ਸੀਗੇ, ਇਹਨਾਂ ਨੂੰ ਜਿਹੜਾ ਗਿਆਨ ਦਾ ਜਿਹੜਾ ਸਾਗਰ ਸੀਗਾ ਔਰ ਲਗਾਤਾਰ ਇਸੇ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਅੱਜ ਦੇਖਣ ਨੂੰ ਮਿਲ ਰਹੀਆਂ ਔਰ ਬਦੀ ਦੇ ਉੱਪਰ ਜਿਹੜੀ ਨੇਕੀ ਦੀ ਜਿੱਤ ਦਾ ਇਹ ਪ੍ਰਤੀਕ ਦੁਸਹਿਰਾ ਪਰਵ ਹੈ। ਔਰ ਅੱਜ ਇਹੀ ਤਸਵੀਰਾਂ ਜਿਹੜੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀਆਂ ਦੇਖਣ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਔਰ ਲਗਾਤਾਰ ਜਿਹੜਾ ਲੋਕ ਨੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਔਰ ਗੱਲ ਕਰੀਏ ਸੁਰੱਖਿਆ ਦੀ ਤਾਂ
ਕਿਉਂਕਿ ਰਾਜੇਸ਼ ਕੋਹਲੀ ਸੰਗਰੂਰ ਤੋਂ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸੰਗਰੂਰ ਦੀਆਂ ਰੌਣਕਾਂ ਵੀ ਜ਼ਰੂਰ ਦੇਖਾਂਗੇ, ਕਿਉਂਕਿ ਜਿਸ ਤਰੀਕੇ ਪੂਰੇ ਦੇਸ਼ ਭਰ ਦੇ ਵਿੱਚ ਤਿਉਹਾਰ ਆਪੋ ਆਪਣੇ ਤਰੀਕਿਆਂ ਦੇ ਨਾਲ ਮਨਾਇਆ ਜਾ ਰਿਹਾ। ਰਾਜੇਸ਼, ਤਸਵੀਰਾਂ ਵੀ ਅਸੀਂ ਇੱਕ ਵਾਰ ਦੇਖਣਾ ਚਾਹਾਂਗੇ ਔਰ ਕਿਵੇਂ ਦਾ ਹਜੂਮ ਇਸ ਵਕਤ ਉਮੜਿਆ ਹੋਇਆ।
ਬਿਲਕੁਲ ਪ੍ਰਿਯੰਕਾ, ਸੰਗਰੂਰ ਦੇ ਵਿੱਚ ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਹਾਂ ਜਿੱਥੇ ਪਿਛਲੇ 50 ਸਾਲਾਂ ਤੋਂ ਜਿਹੜੀ ਰਾਮਲੀਲਾ ਉਹ ਮਨਾਈ ਜਾ ਰਹੀ ਹੈ। ਹਾਲਾਂਕਿ ਸੰਗਰੂਰ ਦੇ ਵਿੱਚ ਕਈ ਥਾਵਾਂ ਤੇ ਜਿਹੜੀ ਰਾਮਲੀਲਾ ਕੀਤੀ ਜਾਂਦੀ ਹੈ, ਪਰ ਜਿਹੜੇ ਗਰਾਊਂਡ ਦੇ ਵਿੱਚ ਅਸੀਂ ਖੜੇ ਹਾਂ, ਸਭ ਤੋਂ ਜੇਕਰ ਕਹਿ ਲਈਏ ਕਿ ਵੱਡੀ ਅਤੇ ਫੇਮਸ ਜਿਹੜੀ ਰਾਮਲੀਲਾ ਉਹ ਇਸ ਜਗ੍ਹਾ ਦੇ ਉੱਤੇ ਕੀਤੀ ਜਾਂਦੀ ਹੈ। ਮੈਂ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਿੰਦਾ ਕਿ ਇਸ ਜਗ੍ਹਾ ਦੇ ਉੱਤੇ ਤਿੰਨ ਜਿਹੜੇ ਵੱਡੇ ਪੁਤਲੇ ਨੇ ਉਹ ਬਣਾਏ ਗਏ ਨੇ। ਰਾਵਣ, ਕੁੰਭਕਰਨ, ਮੇਘਨਾਥ ਦੇ ਜਿਹੜੇ ਪੁਤਲੇ ਨੇ ਉਹ ਬੜੇ ਵੱਡੇ ਬਣਾਏ ਜਾਂਦੇ ਨੇ ਔਰ ਇਸ ਦੇ ਵਿੱਚ ਪਟਾਕੇ ਵੀ ਨੇ ਜਿਹੜੇ ਉਹ ਵੀ ਪਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਕਿ ਜਿਹੜੇ ਇੱਥੇ ਸਿਕਿਉਰਿਟੀ ਦਾ ਵੀ ਪ੍ਰਬੰਧ ਹੈ ਉਹ ਵੀ ਇਹਨਾਂ ਵੱਲੋਂ ਜਿਹੜਾ ਪੁਖਤਾ ਇਸ ਰਾਮਲੀਲਾ ਦੇ ਵੱਲੋਂ ਕੀਤਾ ਜਾਂਦਾ ਹੈ। ਦੂਸਰੇ ਪਾਸੇ ਦੁਕਾਨਾਂ ਨੇ ਜਿਹੜੇ ਦੁਕਾਨਦਾਰਾਂ ਵੱਲੋਂ ਉਹ ਵੀ ਆਪਣੀਆਂ ਜਿਹੜੀਆਂ ਸਜਾਣੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਹੁਣ ਕਹਿ ਲਈਏ ਕਿ 2:15 ਵਜੇ ਦਾ ਸਮਾਂ ਤੇ 5 ਵਜੇ ਤੋਂ ਬਾਅਦ ਜਿਹੜਾ ਇੱਥੇ ਇਕੱਠ ਹੈ ਉਹ ਪੂਰਾ ਵੱਧ ਜਾਏਗਾ ਤੇ ਪੂਰਾ ਜਿਹੜਾ ਗਰਾਊਂਡ ਹੈ ਉਹ ਭਰ ਜਾਏਗਾ। ਇਸ ਜਗ੍ਹਾ ਦੇ ਉੱਤੇ ਤੁਹਾਨੂੰ ਪੂਰਾ ਇਕੱਠ ਨਜ਼ਰ ਆਏਗਾ। ਸਾਡੇ ਨਾਲ ਇਸ ਰਾਮਲੀਲਾ ਦੇ ਪ੍ਰਧਾਨ ਤੇ ਪਿਛਲੇ 20 ਸਾਲਾਂ ਤੋਂ ਜੋ ਰਾਵਣ ਦਾ ਰੋਲ ਕਰਦੇ ਨੇ ਨਰੇਸ਼ ਗਾਬਾ ਨੇ, ਉਹ ਸਾਡੇ ਨਾਲ ਨੇ। ਇਹਨਾਂ ਨਾਲ ਵੀ ਗੱਲਬਾਤ। ਨਰੇਸ਼ ਜੀ, ਕਿਸ ਤਰ੍ਹਾਂ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ ਤੇ ਕਿੰਨਾ ਕੁ ਜਿਹੜਾ ਇਕੱਠ ਹੈ ਇਸ ਜਗ੍ਹਾ ਤੇ ਹੁੰਦਾ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਸਮੂਹ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਦੁਸਹਿਰੇ ਦੇ ਪਵਿੱਤਰ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦੇਣਾ। ਜਿੱਥੇ ਗੱਲ ਕਰੀਏ ਦੁਸਹਿਰੇ ਦੇ ਤਿਉਹਾਰ ਦੀ, ਸਾਡੇ ਰਾਮਲੀਲਾ ਸ਼ੇਖੂਪੁਰਾ ਵੱਲੋਂ ਪਿਛਲੇ 50 ਸਾਲਾਂ ਤੋਂ ਜਿਹੜਾ ਇਹ ਰਾਮਲੀਲਾ ਦਾ ਆਯੋਜਨ ਤੇ ਦੁਸਹਿਰੇ ਦਾ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਜਿਹੜਾ ਸਾਡਾ ਇਹ ਦੁਸਹਿਰੇ ਦਾ ਜਿਹੜਾ ਤਿਉਹਾਰ ਹੈ, ਸ਼ਾਮ ਨੂੰ ਜਿਹੜੀ ਅਗਨੀ ਜਿਹੜੀ ਰਾਵਣ ਦੇ ਪੁਤਲਿਆਂ ਨੂੰ ਦਿੱਤੀ ਜਾਣੀ ਹੈ, ਉਹ 6:15 ਵਜੇ ਦਾ ਜਿਹੜਾ ਸਮਾਂ ਰੱਖਿਆ ਜਾਂਦਾ ਹੈ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ, ਬੜੀ ਉਤੇਜਨਾ ਹੁੰਦੀ ਹੈ, ਬੜੀ ਭਾਵਨਾ ਨਾਲ, ਸ਼ਰਧਾ ਨਾਲ ਸਾਡੀ ਰਾਮਲੀਲਾ ਕਮੇਟੀ ਨਾਲ ਸਮੂਹ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਜੁੜੇ ਹੁੰਦੇ ਨੇ। ਅਸੀਂ ਤਾਂ ਇੱਕ ਪਿਛਲੇ 50 ਸਾਲਾਂ ਤੋਂ ਇਹ ਸੰਸਥਾ ਜਿਹੜੀ ਸਾਡੀ ਹੈਗੀ ਹੈ, ਸ਼ਹਿਰ ਦੇ ਸਾਰੇ ਹੀ ਸਮਾਜਿਕ ਧਾਰਮਿਕ ਸੰਸਥਾਵਾਂ ਨਾਲ ਜੁੜ ਕੇ ਆਪਣੀ ਜਿਹੜੀ ਪਰੰਪਰਾ ਨੂੰ ਜਿੰਦਾ ਰੱਖਣ ਵਾਸਤੇ, ਆਪਣੀ ਸੰਸਕ੍ਰਿਤੀ ਨੂੰ ਜਿੰਦਾ ਰੱਖਣ ਵਾਸਤੇ ਜਿਹੜਾ ਇਹ ਉਪਰਾਲਾ ਜਿਹੜਾ ਹੈਗਾ ਪਿਛਲੇ 50 ਸਾਲਾਂ ਤੋਂ ਰਾਮਲੀਲਾ ਅਤੇ ਵਿਜੇ ਦਸ਼ਮੀ ਦਾ ਤਿਉਹਾਰ ਮਨਾ ਕੇ ਕਰਨ।
ਠੀਕ ਹੈ ਰਾਜੇਸ਼, ਤੁਸੀਂ ਗੱਲਬਾਤ ਜਿਹੜੀ ਹੈ ਉਹ ਜਾਰੀ ਰੱਖੋ। ਤਾਂ ਅਸੀਂ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਦੇਖੀਆਂ, ਸਾਡੇ ਸਹਿਯੋਗੀ ਜੁੜੇ ਹੋਏ ਸੀ ਬਜ਼ਮ ਵਰਮਾ, ਪੂਜਾ ਵਰਮਾ ਤੇ ਨਾਲ ਹੀ ਰੋਹਿਤ ਮਹਾਜਨ ਤੇ ਰਾਜੇਸ਼ ਕੋਹਲੀ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਦਿਖਾਈਆਂ ਕਿਸ ਤਰੀਕੇ ਲੋਕਾਂ ਨੇ ਤਿਆਰੀ ਕੀਤੀ ਹੋਈ ਹੈ ਔਰ ਇਹ ਤਿਉਹਾਰ ਜਿਹੜਾ ਕਿ ਪ੍ਰਤੀਕ ਹੈ ਇਸ ਗੱਲ ਦਾ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇੱਕ ਵਾਰ ਫਿਰ ਤੋਂ ਅਸੀਂ ਬਜ਼ਮ ਦਾ ਰੁਖ ਜ਼ਰੂਰ ਕਰਾਂਗੇ। ਬਜ਼ਮ, ਤੁਸੀਂ ਆਸ-ਪਾਸ ਦੀਆਂ ਤਸਵੀਰਾਂ ਜ਼ਰੂਰ ਦਿਖਾਓ, ਇਸ ਵਕਤ ਕਿਸ ਤਰੀਕੇ ਦਾ ਮਾਹੌਲ ਹੈ।
ਬਿਲਕੁਲ, ਇੱਕ ਵਾਰ ਕੋਸ਼ਿਸ਼ ਵੀ ਕਰਦੇ ਹਾਂ ਨੀਚੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਲੋਕਾਂ 'ਚ ਐਕਸਾਈਟਮੈਂਟ ਬਹੁਤ ਹੈ ਕਿ ਆਖਿਰਕਾਰ ਜਿਸ ਤਰੀਕੇ ਦਾ ਹਰ ਸਾਲ ਐਕਸਾਈਟਮੈਂਟ ਹੁੰਦੀ ਹੈ ਇੱਥੇ, ਇਸ ਵਾਰ ਵੀ ਐਕਸਾਈਟਮੈਂਟ ਹੈ ਕਿ ਆਖਿਰਕਾਰ ਜੋ ਰਾਵਣ ਇਸ ਵਾਰ ਦਹਨ ਹੋਣਾ ਹੈ। ਬੱਚੇ ਨਾਲ ਕੋਸ਼ਿਸ਼ ਕਰਦੇ ਹਾਂ ਗੱਲ ਕਰਨੀ। क्या नाम है आपका?
मेरा नाम सानिध्य है।
अच्छा, आज क्या होना है यहाँ पे?
आज इधर रावण को जलाया जाएगा।
अच्छा, चलाया जाएगा। पता है आपको कितने फीट का है?
180।
क्या बात है। और आपके भाई का क्या नाम है?
कृतिक शर्मा।
बुला लो उनको भी। अच्छा, पहले देखा आपने ऐसे? पहले देखा है रावण यहाँ वाला?
ये वाला नहीं।
कहाँ से आए हो?
मैं ढकोली।
अच्छा, ढकोली से आए हो। सर, आप रील बना ली है तो आ जाइए, आप ही बात कर लीजिए। पहली बार ही लेके आए बच्चों को?
बच्चों को पहले लेके आया था, बड़े वाले को तो पहले भी एक लास्ट टाइम I think 2 या 3 ईयर एगो जो है ये पहले भी एक बनाया था, बहुत बड़ा था। उस टाइम पे सिंगल रावण था। इस बार तो रावण के साथ मेघनाथ और कुंभकर्ण भी साथ में बनाया हुआ है। काफी अच्छा लग रहा है बच्चों को यहाँ दिखाकर।
क्या लगता है टूरिस्ट स्पॉट बन जाता है दशहरे के टाइम पे पंचकूला?
बिल्कुल, क्योंकि अभी तो थोड़ी देर में देखा यहाँ पे जाम की बुरी हालत होगी।
अभी से शुरू हो गई है वैसे तो।
हाँ, अभी शुरू हो गई है, लेकिन बस एक घंटे बाद देखना यहाँ पे तो ट्रैफिक कंट्रोल करना मुश्किल हो जाएगा पुलिस वालों के लिए भी।
अच्छा, आसपास के लोग फोन नहीं करते रिश्तेदार कि आपके तो रावण बना हुआ इतना बड़ा, देख के आए कि नहीं?
वैसे तो आती रहती है कॉलें काफ़ी काफ़ी, क्योंकि अब तो इंटरनेट का ज़माना, तो फटाफट आजकल तो फेसबुक में, इंस्टा में इसके मैसेज आते रहते कि रावण इतने फुट बना दिए, 180 फुट का पंचकुला में। तो इसी को देख करके हम भी यहाँ पहुंच गए कि हम देख के आते हैं। हाँ जी।
ਜੀ, ਅੱਗੇ ਵੀ ਦੇਖ ਲਓ ਤੁਸੀਂ, ਲੋਕ ਆ ਰਹੇ ਨੇ, ਸੈਲਫੀ ਲੈ ਰਹੇ ਨੇ, ਫੋਟੋਆਂ ਕਰਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਚੰਦ ਘੰਟੇ ਦੀ ਗੱਲ ਹੈ, ਉਸ ਤੋਂ ਬਾਅਦ ਜਿਹੜਾ ਕਿ ਰਾਵਣ ਦਹਨ ਹੋ ਜਾਣਾ ਹੈ। आपका क्या नाम है? मोहसिन। कहाँ से आए हो?
मैं वैसे महाराष्ट्र से हूँ, लेकिन ये देखने के लिए आया था पंजाब से।
नहीं, महाराष्ट्र से हो लेकिन चंडीगढ़ से देखने आए थे।
हाँ।
तो स्पेशली महाराष्ट्र से ये देखने आए हो?
हाँ।
तैयारी पूरी करके आए हो? डांडिया भी खेल रहे थे क्या इससे पहले?
ना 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 ना, यही देखने के लिए आया। मेरे को अच्छा लगता है फेस्टिवल।
हाँ,
तो वहाँ पे वैसे गणेश चतुर्थी हमारे उधर ज़्यादा मनाते हैं, बट इधर ये ज़्यादा चलता है।
तो वो आपको पता था कि पंचकुला में इतना बड़ा रावण बन रहा है?
हाँ हाँ, काफ़ी ज़्यादा अच्छा लगा।
कैसा लगा देख के? इससे पहले देखा इतना बड़ा रावण?
हाँ, एक बार ही देखा था जब चंडीगढ़ में वो धनास में लगा था, 240 फीट का इन्होंने ही लगवाया था शायद। तो वो देखा था लास्ट टाइम मैंने।
ਠੀਕ ਹੈ ਬਜ਼ਮ, ਤੁਸੀਂ ਗੱਲਬਾਤ ਇਸੇ ਤਰੀਕੇ
19 में उससे भी लंबा था।
हाँ। हाँ जी, हाँ जी।
ਜਾਰੀ ਰੱਖੋ। ਇੱਕ ਵਾਰ ਚੰਡੀਗੜ੍ਹ ਦੀਆਂ ਤਸਵੀਰਾਂ ਵੀ ਦੇਖਾਂਗੇ।
पहले तो एक ही था, अब दो दो हैं।
अब तीन है, हाँ।
ਸਾਡੇ ਸਹਿਯੋਗੀ ਪੂਜਾ ਵਰਮਾ ਵੀ ਲਗਾਤਾਰ ਤਸਵੀਰਾਂ ਦਿਖਾ ਰਹੇ ਨੇ। ਪੂਜਾ, ਇੱਕ ਵਾਰ ਫਿਰ ਤੋਂ ਜੋ ਰੌਣਕਾਂ ਲੱਗੀਆਂ ਨੇ ਜ਼ਰੂਰ ਦਿਖਾਓ।
ਹਾਂ, ਦੇਖੋ, ਕਿਉਂਕਿ ਰਾਵਣ ਦਹਨ ਤੋਂ ਪਹਿਲਾਂ ਜਿਹੜਾ ਹੈ ਲੋਕ ਪਹੁੰਚਦੇ ਹੈ, ਖਾਸ ਕਰ ਬੱਚੇ, ਪਰਿਵਾਰ। ਛੁੱਟੀ ਤਾਂ ਹੈ ਹੀ ਹੈ, ਗਾਂਧੀ ਜਯੰਤੀ ਵੀ ਹੈ ਤੇ ਇਸ ਦੇ ਨਾਲ ਦੁਸਹਿਰਾ ਵੀ ਹੈ ਤੇ ਸੈਕਟਰ 46, ਕਿਉਂਕਿ ਚੰਡੀਗੜ੍ਹ ਦੇ ਵਿੱਚ ਸਭ ਤੋਂ ਵੱਡਾ ਰਾਵਣ 101 ਫੀਟ ਦਾ ਜਿਹੜਾ ਇੱਥੇ ਹੀ ਤੁਹਾਨੂੰ ਨਜ਼ਰ ਆਏਗਾ ਤੇ ਇਸ ਕਰਕੇ ਖਾਸ ਇੰਤਜ਼ਾਮ ਜਿਹੜੇ ਉਹ ਕੀਤੇ ਗਏ ਨੇ। ਤੇ ਰਾਵਣ ਦੀ ਲੰਕਾ ਹੈ ਤੇ ਲੰਕਾ ਦਾ ਇੱਕ ਰੂਪ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਰਾਵਣ ਦਹਨ ਹੋਣਾ ਹੈ। ਤੇ ਕਿਉਂਕਿ ਮਹਿਜ਼ ਕੁਝ ਸਮਾਂ ਲੱਗਦਾ, ਕੁਝ ਸੈਕਿੰਡਸ ਲੱਗਦੇ ਹੈ ਜਦੋਂ ਰਾਵਣ ਦਹਨ ਹੁੰਦਾ ਹੈ, ਜਦੋਂ ਲੇਜ਼ਰ ਲਾਈਟ ਦੇ ਨਾਲ ਜਿਹੜਾ ਹੈ ਉਹ ਸਾੜਿਆ ਜਾਏਗਾ ਰਾਵਣ ਨੂੰ ਤੇ ਉਸ ਤੋਂ ਬਾਅਦ ਤਸਵੀਰ ਨਜ਼ਰ ਨਹੀਂ ਆਏਗੀ ਕਿ ਆਖਿਰ ਇਹ ਤਸਵੀਰ ਕਿਵੇਂ ਸੀਗੀ। ਇਸ ਕਰਕੇ ਲੋਕ ਫੋਟੋ ਕੈਪਚਰ ਕਰ ਰਹੇ ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਲੋਕ, ਚਾਹੇ ਬੱਚੇ ਨੇ, ਚਾਹੇ ਜਿਹੜੇ ਕੁਝ ਬੱਚੇ, ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਏ ਹੋਏ ਨੇ ਤੇ ਉਹ ਵੀ ਇੱਥੇ ਤਸਵੀਰਾਂ ਖਿਚਵਾਉਂਦੇ ਵੀ ਨਜ਼ਰ ਆ ਰਹੇ। ਤੇ ਕਿਉਂਕਿ ਦੂਰ ਦੂਰ ਤੋਂ ਜਿਹੜੇ ਚੰਡੀਗੜ੍ਹ ਦੇ ਵਿੱਚ ਲੋਕ ਜਿਹੜੇ ਘੁੰਮਣ ਵੀ ਆਉਂਦੇ ਨੇ ਜਾਂ ਜਿਨ੍ਹਾਂ ਨੇ ਦੁਸਹਿਰਾ ਦੇਖਣਾ ਹੈ, ਉਹ ਅਕਸਰ 46 ਸੈਕਟਰ ਮਾਰਕੀਟ ਦਾ ਹੀ ਰੁਖ ਕਰਦੇ। ਤੇ ਤੁਸੀਂ ਦੇਖੋ ਕਿ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਬੱਚੇ ਜਿਹੜੇ ਆ ਉਹ ਇੱਥੇ ਰਾਵਣ ਦੀ ਤਸਵੀਰਾਂ ਖਿੱਚ ਰਹੇ ਨੇ, ਇਸ ਤੋਂ ਇਲਾਵਾ ਸੈਲਫੀਜ਼ ਵੀ ਕਰਵਾ ਰਹੇ ਨੇ, ਕਿਉਂਕਿ ਇਸ ਤੋਂ ਬਾਅਦ ਇਹ ਜਦੋਂ ਅਪਲੋਡ ਹੋਏਗਾ, ਤੁਸੀਂ ਦੇਖੋ ਕਿ ਹਰ ਇੱਕ ਰਾਵਣ ਦੀ ਤਸਵੀਰ, ਕਿਉਂਕਿ ਚੰਡੀਗੜ੍ਹ ਦੇ ਵਿੱਚ 35 ਥਾਵਾਂ ਤੇ ਹੈ, ਇਸ ਤੋਂ ਇਲਾਵਾ ਮੋਹਾਲੀ ਵੀ ਹੈ, ਪੰਚਕੂਲਾ ਵੀ ਹੈ ਤੇ ਉੱਥੇ ਵੀ ਜਿਹੜਾ ਹੈ ਉਹ ਜਿਹੜਾ ਹੈ ਲੋਕ ਦੁਸਹਿਰਾ ਦੇਖਣ ਦੇ ਲਈ ਜਾਣਗੇ। ਥਾਂ ਥਾਂ ਤੇ ਜਿਹੜੇ ਉਹ ਇਸੇ ਤਰੀਕੇ ਨਾਲ ਦੁਸਹਿਰਾ ਗਰਾਊਂਡ ਦੇ ਵਿੱਚ ਰਾਵਣ ਖੜੇ ਕੀਤੇ ਗਏ ਨੇ, ਲੇਕਿਨ ਜਿੱਥੇ ਵੀ ਖਾਸ ਲੋਕ ਪੜ੍ਹਦੇ ਨੇ ਉੱਥੇ ਜ਼ਰੂਰ ਪਹੁੰਚਦੇ ਨੇ। ਜਿਵੇਂ ਪੰਚਕੂਲਾ ਦੇ ਵਿੱਚ ਬਜ਼ਮ ਦੱਸ ਰਹੀ ਸੀ ਕਿ 180 ਫੀਟ ਦੇ ਰਾਵਣ ਹੈ ਤੇ ਇੱਥੇ ਵੀ 101 ਫੀਟ ਦੇ ਰਾਵਣ ਜਿਹੜਾ ਉਹ ਤਿਆਰ ਕੀਤਾ ਗਿਆ। ਹਾਲਾਂਕਿ ਜਿਹੜੇ ਇੱਥੇ ਕੁਝ ਲੋਕ ਸੈਲਫੀ ਖਿਚਾ ਰਹੇ ਨੇ, ਅਸੀਂ ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਕੇ ਪੁੱਛਾਂਗੇ ਕਿ ਆਖਿਰ ਕਿੰਨਾ ਖਾਸ ਹੈ ਤੇ ਕਿੱਥੋਂ ਆਏ ਨੇ, ਕਿਉਂਕਿ ਬੱਚਿਆਂ ਦੇ ਲਈ ਇੰਪੋਰਟੈਂਟ ਰਹਿੰਦਾ ਤੇ ਉਹਨਾਂ ਤੋਂ ਪੁੱਛਦੇ ਹੋ। कहाँ से आए हो बेटा?
हम यहीं से, चंडीगढ़ से।
चंडीगढ़ से। हर बार आते हो?
हाँ जी।
बचपन से। हाँ। प्रेम से आते हैं, जब से प्रेम में थे तब से।
अच्छा, कैसा लग रहा है इस बार रावण?
अच्छा लग रहा है। ये 10 वाला ज़्यादा अच्छा लग रहा है रावण।
क्या खास लग
ਬੱਚਿਆਂ ਨੂੰ ਪੁੱਛਣਾ ਜ਼ਰੂਰ ਕਿ ਇਹਨਾਂ ਨੂੰ ਪਤਾ ਹੈ ਕਿ ਕਿਉਂ ਸਾੜਿਆ ਜਾਂਦਾ ਹੈ ਰਾਵਣ ਦਾ ਪੁਤਲਾ, ਕਿਉਂ ਸਾੜਿਆ ਜਾਂਦਾ ਹੈ? ਜਾਣਕਾਰੀ ਜ਼ਰੂਰ ਲਿਓ ਕਿ ਕੀ ਵਾਕਈ ਬੱਚਿਆਂ ਨੂੰ ਇਸ ਚੀਜ਼ ਦੀ ਜਾਣਕਾਰੀ ਹੈ।
ਜੀ ਹਾਂ, ਅੱਛਾ, ਤੁਹਾਨੂੰ ਜਾਣਕਾਰੀ ਹੈ ਕਿਉਂ ਰਾਵਣ ਨੂੰ ਸਾੜਿਆ ਜਾਂਦਾ ਹੈ? ਅੱਜ ਦਾ ਦਿਨ ਦੀ ਕਿਆ ਖਾਸ ਗੱਲ ਕੀ ਹੈ? ਅੱਜ ਦੁਸਹਿਰਾ ਕਿਉਂ ਮਨਾਇਆ ਜਾਂਦਾ ਹੈ?
Because this is our scientific festival of a Hindu, so we celebrate Dussehra.
किस लिए मनाया?
रावण को क्यों जलाते हैं?
क्या हुआ था उस दिन? राम ने
क्यों जलाया था राम जी ने रावण को क्यों मारा?
Because he kidnapped the Sita Mata.
हिंदी में बोलो।
ठीक है, आप बताओ बेटा, रावण दहन क्यों होता है?
बताओ।
क्योंकि राम जी ने उस दिन रावण को जलाया था, मारा था।
मारा था।
जलाते तो बाद में है। आपने मेरी बात कॉपी करी।
सीता माता को उठाया था ना, देखते हो ना?
हाँ।
तो
रामायण देखी है?
हाँ।
पढ़ा है उसमें?
नहीं।
नहीं पढ़ा?
टीवी पे कैसे उठा के लेके गए थे रावण, राम सीता माता को?
कैसे पता?
सीता माता, राम ने कहा था कि
ਜੀ ਪੂਜਾ, ਤੁਸੀਂ ਗੱਲਬਾਤ ਇਸ ਵਕਤ ਜਾਰੀ ਰੱਖੋ ਔਰ ਤਸਵੀਰਾਂ ਜ਼ਰੂਰ ਤੁਸੀਂ ਉੱਥੋਂ ਦੀਆਂ ਕੈਪਚਰ ਕਰਦੇ ਰਹੋ। ਅਸੀਂ ਆਪਣੇ ਦਰਸ਼ਕਾਂ ਤੱਕ ਇਹ ਤਸਵੀਰਾਂ ਜ਼ਰੂਰ ਪਹੁੰਚਾਵਾਂਗੇ। ਸੋ ਫਿਲਹਾਲ ਕਿਉਂਕਿ ਬੱਚਿਆਂ ਤੱਕ ਇਹ ਸਵਾਲ ਇਸ ਕਰਕੇ ਕਰ ਰਹੀ ਸੀ ਕਿਉਂਕਿ ਆਪਣੇ ਦੇਸ਼ ਦੀ ਸੰਸਕ੍ਰਿਤੀ ਦਾ ਪਤਾ ਹੋਣਾ ਬੇਹੱਦ ਲਾਜ਼ਮੀ ਹੈ ਕਿ ਆਖਿਰ ਕੋਈ ਤਿਉਹਾਰ ਕਿਉਂ ਮਨਾਇਆ ਜਾਂਦਾ ਤੇ ਉਸ ਦੇ ਪਿੱਛੇ ਦੀ ਇੰਪੋਰਟੈਂਸ ਕੀ ਹੈ। ਤਾਂ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।